ਅਰੋੜਾ ਵੰਸ਼ ਅਰੋੜਾ ਖੱਤਰੀ ਮਹਾਸਭਾ ਨਕੋਦਰ ਦੇ ਸੈਕਟਰੀ ਸਰਦਾਰ ਮਨਮੋਹਨ ਸਿੰਘ ਟੱਕਰ ਦਾ ਜਨਮਦਿਨ ਸਾਰੇ ਸੰਸਥਾ ਦੇ ਸਾਰੇ ਮੈਂਬਰਾਂ ਨੇ ਕੇਕ ਕੱਟ ਕੇ ਮਨਾਇਆ।
Happy birthday to you. Happy birthday to
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕ। लो जी, आज इकट्ठे हुए हैं Jan Jagriti चैनल की तरफ से, जो कि मनमोहन सिंह जी कक्कड़ जी का जन्मदिन है। उनको चैनल की तरफ से बहुत बहुत मुबारकें और जितने भी परिवार इकट्ठा होया है, उनके फ्रेंड्स, उन सबकी तरफ से जन्मदिन की मुबारकें। ਆ ਜਾਂਦੇ ਆ ਪਹਿਲਾਂ ਪੋਪਲੀ ਸਾਹਿਬ ਜੀ ਕੋਲ। ਪੋਪਲੀ ਸਾਹਿਬ ਜੀ, ਅੱਜ ਮਨਮੋਹਨ ਜੀ ਦਾ, ਕੱਕੜ ਜੀ ਦਾ ਜਨਮਦਿਨ ਹੈ, ਕੁਝ ਦੋ ਸ਼ਬਦ ਕੁਝ ਕਹਿਣਾ ਚਾਹੋਗੇ?
ਅੱਜ ਦੇ ਦਿਨ ਦੇ ਮਨਮੋਹਨ ਸਿੰਘ ਜੀ ਟੱਕਰ, ਜੋ ਅਰੋੜਾ ਵੰਸ਼ ਅਰੋੜਾ ਖੱਤਰੀ ਮਹਾਸਭਾ ਦੇ ਸਾਡੇ ਜਨਰਲ ਸੈਕਟਰੀ ਹਨ, ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਪਰਮਾਤਮਾ ਇਹਨਾਂ ਦੀ ਲੰਮੀ ਉਮਰ ਕਰੇ, ਹਰ ਸਾਲ ਸਾਨੂੰ ਇੱਥੇ ਸੱਦਦੇ ਰਹਿਣ ਤੇ ਜਨਮ ਦਿਨ ਮਨਾਉਂਦੇ ਰਹੀਏ।
ਬਹੁਤ ਵਧੀਆ, ਬਹੁਤ ਵਧੀਆ।
ਮੈਂ ਅਜੇ ਬਜਾਜ, ਪ੍ਰਧਾਨ, ਅਰੋੜਾ ਖੱਤਰੀ ਮਹਾਸਭਾ ਨਕੋਦਰ ਵੱਲੋਂ ਟੱਕਰ ਸਾਹਿਬ, ਜੋ ਕਿ ਸਾਡੇ ਇਸ ਮਹਾਸਭਾ ਦੇ ਵਿੱਚ ਸੈਕਟਰੀ ਹਨ, ਬਹੁਤ ਹੀ ਵਧੀਆ ਆਪਣੀ ਬਖੂਬੀ ਸੇਵਾ ਨਿਭਾ ਰਹੇ। ਉਹਨਾਂ ਨੂੰ ਅੱਜ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਆ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਇਦਾਂ ਇਹਨਾਂ ਦੀ ਚੜ੍ਹਾਈ ਬਣੀ ਰਵੇ ਤੇ ਸਾਨੂੰ ਹਰ ਸਾਲ ਇਦਾਂ ਹੀ ਸਮੋਸੇ, ਪਕੌੜੇ ਔਰ ਕੇਕ ਖਵਾਈ ਜਾਣ।
ਨਾਲ ਪੈਪਸੀ ਵੀ ਜਾਓ।
ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ।
ਬਹੁਤ ਵਧੀਆ, ਬਹੁਤ।
ਸਾਰੇ
ਸਰਦਾਰ ਮਨਮੋਹਨ ਸਿੰਘ ਜੀ ਨੂੰ ਅੱਜ ਇਹਨਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ। ਸਾਡੇ ਅਰੋੜਾ ਵੰਸ਼ ਦੇ ਜਿੰਨੇ ਮੈਂਬਰ ਦਾ ਸਭ ਇੱਥੇ ਵਧਾਈ ਦੇ ਲਈ ਆਏ ਆ। ਅਸੀਂ ਸਪੋਰਟ ਕਰਦੇ ਹਾਂ ਤੇ ਬਹੁਤ ਲੰਬੀ ਉਮਰ ਹੋਵੇ ਤਾਂ ਇਹ ਸਭ ਨੂੰ ਦੇ ਇਸ ਤੇ thank you.
ਮੈਂ ਸੁਨੀਲ ਮਹਾਜਨ, ਮੈਂ ਆਪਣੇ ਵੱਲੋਂ ਸਰਦਾਰ ਮਨਮੋਹਨ ਸਿੰਘ ਜੀ ਨੂੰ ਬਹੁਤ ਵਧਾਈ ਦਿੰਦਾ ਹਾਂ। ਪਰਮਾਤਮਾ ਨੇ ਲੰਬੀ ਉਮਰ ਕਰੇ, ਪਰਮਾਤਮਾ ਨੂੰ ਤਰੱਕੀਆਂ, ਜਸ ਤੇ ਮਾਣ ਬਖਸ਼ੇ। ਧੰਨਵਾਦ।
ਆਪ ਧਵਨ ਸਿੰਘ ਕਿੱਥੇ ਗਏ?
ਕਰੋ ਕਰੋ, ਬਸ ਠੀਕ ਹੈ। ਪੰਕਜ ਜੀ ਨੇ।
ਸਾਰਿਆਂ ਸਾਰਿਆਂ ਦਾ ਧੰਨਵਾਦ।
ਪੰਕਜ ਢੀਂਗਰਾ ਜੀ।
ਅੱਜ ਸਾਡੇ ਬੜੇ ਹਰਮਨ ਪਿਆਰੇ ਜੁਝਾਰੂ ਜਿਹੜੇ ਸਾਡੇ ਕਾਰਜਕਰਤਾ ਹੈਗੇ ਆ ਅਰੋੜਾ ਖੱਤਰੀ ਮਹਾਸਭਾ ਦੇ, ਸਰਦਾਰ ਮਨਮੋਹਨ ਸਿੰਘ ਟੱਕਰ, ਅੱਜ ਉਹਨਾਂ ਦਾ ਜਨਮ ਦਿਵਸ ਅਸੀਂ ਸਾਰਿਆਂ ਨੇ ਮੈਂਬਰਾਂ ਨੇ ਬੜੇ ਰਲ ਮਿਲ ਕੇ ਕੇਕ ਕੱਟ ਕੇ ਬਣਾਇਆ। ਅਸੀਂ ਸਾਰੇ ਸਾਰੇ ਮੈਂਬਰ ਸਾਹਿਬ ਆਹੀ ਪਰਮਾਤਮਾ ਦੀ ਅਰਦਾਸ ਕਰਦੇ ਆ ਕਿ ਮਨਮੋਹਨ ਸਿੰਘ ਟੱਕਰ ਸਾਹਿਬ ਜੀ ਦੀ ਲੰਬੀਆਂ ਉਮਰਾਂ ਬਖਸ਼ਣ ਔਰ ਇੱਦਾਂ ਹੀ ਆ ਚੜ੍ਹਦੀ ਕਲਾ 'ਚ ਰਹਿਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਧੰਨਵਾਦ, ਜੈ ਸ਼੍ਰੀ ਰਾਮ।
ਧੰਨਵਾਦ, ਜੈ ਸ਼੍ਰੀ।